ਇਆ ਨੰਬਰ ਵੀ ਉਹਨਾਂ ਦਾ ਸੀਗਾ ਮੈਨੂੰ ਆਇਆ ਠੀਕ ਹੈ ਚਲੋ ਮੈਂ ਉਹਨਾਂ ਨੇ ਕਿਹਾ ਭਾਈ ਮੈਂ ਕੋਈ ਨਾ ਤੁਹਾਡਾ ਹੱਲ ਕਰ ਦਿੰਦਾ ਮੈਂ ਐਕਚੁਅਲੀ ਸੀਗਾ ਬਾਹਰ ਕੰਮ ਕਰਦਾ ਸੀਗਾ ਚਲੋ ਮੈਂ ਆਪਣੇ ਨਾਲ ਦੇ ਬੰਦੇ ਨੂੰ ਕਿਹਾ ਵੀ ਤੁਸੀਂ ਆ ਕੇ ਇਹਦਾ ਬੰਦੇ ਦਾ ਬੈਟਰੀ ਧਰਿਓ ਠੀਕ ਹੈ ਚਲੋ ਉਹ ਵੀਰ ਬੈਟਰੀ ਧਰਨ ਗਏ ਆ ਜਦ ਨੂੰ ਉਹ ਬੰਦੇ ਨੇ ਪੇਮੈਂਟ ਮੇਰੇ ਫੇਕ ਅਕਾਊਂਟ ਚ ਪਾਤੀ ਜਿਹਦੇ ਵਿੱਚ ਉਹਨਾਂ ਦਾ ਟੈਸਟ ਮੈਸੇਜ ਆਇਆ ਜਿਹਦੇ ਵਿੱਚ 3000 ਰੁਪਏ ਉਹਨਾਂ ਨੇ ਪਹਿਲਾਂ ਸੀਗਾ ਕੀਤਾ ਤੇ 2600 ਕਰਨੇ 26000 ਦਾ ਯਾਨੀ ਇੱਕ 7000 ਦੇ ਤਾਂ ਮੈਨੂੰ ਵੀ ਮੈਂ 22000 ਰੁਪਏ ਤੁਹਾਡੇ ਅਕਾਊਂਟ 'ਚ ਪਾਤਾ ਤੇ ਮੈਂ ਉਹੀ ਜਾਣੇ ਅਣਜਾਣੇ ਜਿਵੇਂ ਕਹਿੰਦੇ ਗਲਤੀ ਹੋ ਜਾਂਦੀ ਆ ਮੈਂ ਦੇਖਿਆ ਤੇ ਦੇਖਦੀ ਸਾਰੇ ਮੈਂ ਉਹਨੇ ਵਾਪਸ ਕੀ ਪੈਸੇ ਜਿਹੜੇ ਸੀਗੇ ਉਹਨਾਂ ਦੇ ਆਪਣੇ ਰਿਫੰਡ ਕਰਤੇ ਜਿੰਨੇ ਮੈਂ ਆਪਣੇ ਘੱਟ ਕੇ ਬੈ 2600 ਰੁਪਏ ਤੇ ਉਸ ਤੋਂ ਬਾਅਦ ਜਦੋਂ ਮੈਂ ਦੇਖਿਆ ਮੇਰੇ ਅਕਾਊਂਟ 'ਚ ਪੈਸੇ ਉਹਨਾਂ ਦੇ ਆਏ ਨਹੀਂ ਸੀਗੇ ਜਿਹੜੀ ਉਹਨਾਂ ਨੇ ਐਨਫਟੀ ਕੀਤੀ ਸੀ ਨਾ ਮੈਨੂੰ ਮੈਸੇਜ ਆਇਆ ਸੀਗਾ ਚਲੋ ਜਦੋਂ ਮੇਰਾ ਵੀਰ ਆਉਤੇ ਪਹੁੰਚਿਆ ਉਹਨੇ ਦੇਖਿਆ ਵੀ ਤੁਹਾਡੇ ਨਾਲ ਪ੍ਰੋਬਲਮ ਹੋ ਗਿਆ ਵੀ ਤੁਸੀਂ ਸਾਈਬਰ ਤੇ ਉਹ ਤੇ ਕਰੋ ਚਲੋ ਅਸੀਂ ਵੀ 19 20 ਤੇ हां 1930 ਤੇ ਸੌਰੀ ਅਸੀਂ ਕੀ ਕੀਤੀ ਉੱਥੇ ਕੰਪਲੀਟ ਉੱਥੇ ਕਿਸੇ ਦਾ ਰਿਸਪੌਂਸ ਨਹੀਂ ਆਏਗਾ ਅਸੀਂ ਬਾਰ ਬਾਰ ਕੋਸ਼ਿਸ਼ ਕੀਤੀ ਘਟੋ ਘਟ ਨਹੀਂ ਤਾਂ 50 ਵਾਰੀ ਦੇਖ ਲਿਆਣਾ ਪਰ ਉੱਥੇ ਕੋਈ ਰਿਸਪੌਂਸ ਨਹੀਂ ਆਏਗਾ ਇਹੀ ਉਮੀਦ ਕਰਦੇ ਹਾਂ ਸਾਡੀ ਸੁਣਵਾਈ ਕੀਤੀ ਜਾਵੇ ਜੀ ਜੋ ਸਾਡੀ ਹੈ ਕਿ ਤੁਹਾਨੂੰ ਵੀ ਪੈਸੇ ਗਲਤੀ ਨਾਲ ਪੈ ਗਏ ਮੇਰੇ ਹਾਂਜੀ ਉਹਨਾਂ ਨੇ ਕੀ ਕੀਤਾ ਬੈਂਟ ਵਿੱਚ 500 ਦੀ ਸੀਗੀ ਤੇ ਉਹਨਾਂ ਨੇ 3000 ਰੁਪਏ ਕੇਰਾ ਪਾਤਾ 2600 ਬਾਕੀ ਰਹਿ ਗਿਆ ਜਿਹੜਾ ਉਹਨਾਂ ਨੇ 26000 ਪਾਤਾ ਫੇਕ ਜਿਵੇਂ ਕਹਿਣ ਦਾ ਵਾਬ ਚਲੋ ਅਸੀਂ ਕਹਿੰਦੇ ਵੀ ਉਹਨੇ ਕਯੂਆਰ ਕੋਡ ਭੇਜਿਆ ਹਾਨੂੰ ਵੀ ਸਾਡੀ ਵੀ ਮੇਰੀ ਨੌਕਰੀਆਂ ਸਵਾਲ ਆ ਵੀ ਮੈਂ ਆਰਮੀ ਜਾਂ ਚਲੋ ਅਸੀਂ ਵੀ ਆਰਮੀ ਦੇ ਨਾਂ ਨੂੰ ਯਕੀਨ ਕਰ ਗਏ ਚਲੋ ਦੇਖਦੇ ਦੇਖ ਲਈ ਕੰਮ ਕਰਦੇ ਆ ਆਰਮੀ ਉਦਾਂ ਹੀ ਮੈਂ ਜੇ ਆਪਣੇ ਪੈਸੇ ਕੱਟ ਕੇ ਬਾਕੀ ਉਹਨਾਂ ਦੇ ਰਿਫੰਡ ਕਰਤੇ ਚਲੋ ਜਦੋਂ ਮੈਂ ਦੇਖਿਆ ਤਾਂ ਇਹ ਸੀਗਾ ਫਰਾਡ ਉਸ ਤੋਂ ਮੋੜ ਕੇ ਕਾਲ ਨਹੀਂ ਕੀਤੀ ਉਹਨੂੰ ਕੀਤੀ ਹੈ ਹੀ ਕਾਲ ਕੀਤੀ ਹੈ ਉਹਨਾਂ ਨੂੰ ਇਹ ਕਹਾਂਗਾ ਮੈਨੂੰ QR ਕੋਡ ਭੇਜ ਦਿਓ ਆਪਣਾ ਵੀ ਮਤਲਬ ਆਪਣਾ ਬਾਰ ਕੋਡ ਭੇਜੋ ਮੈਂ ਤੁਹਾਨੂੰ ਵਾਪਸ ਕਰ ਦਿੰਨਾ ਚਾਂਸੇ ਜੀ ਕਿਵੇਂ ਲਿੱਤਾ ਉਹਨਾਂ ਨੇ ਤੁਹਾਨੂੰ ਚਾਸੀ ਜੀ ਇਹੀ ਕਿਹਾ ਸੀ ਕਿ ਉਹਨਾਂ ਨੇ ਗੱਲ ਇਹ ਨਹੀਂ ਕਲੀਅਰ ਜਿ ਸਾਫਟ ਕੀਤੀ ਮੈਂ ਇੱਕ 1% ਹੀ ਡਾਟ ਹੋਇਆ ਵੀ ਹਾਂ ਇਹ ਮੇਰੇ ਨਾਲ ਫਰੌਲ ਹੋ ਰਿਹਾ ਉਹਨਾਂ ਨੇ ਕਿਹਾ ਸੀ ਸਿੱਧਾ ਹੀ ਵੀ ਸਾਡੀ ਇੱਥੇ ਗੱਡੀ ਖੜੀ ਆ ਕੰਟੀਨ 'ਚ ਸਮਰਾਲੀ ਕੰਟੀਨ ਦਾ ਨਾਮ ਲੱਤਾ ਉਹਨਾਂ ਨੇ ਠੀਕ ਆ ਵੀ ਇਦਾਂ ਕਰਕੇ ਗੱਡੀ ਆ ਇਹਦੇ ਭਾਈ ਸੀ ਦਾ ਕੰਮ ਵੀ ਕਰਾਉਣਾ ਇਹਦਾ ਪਾਇਆ ਇਹ ਬੈਟਰੀ ਪਹਿਲਾਂ ਖਰਾਬ ਆ ਵੀ ਬੈਟਰੀ ਵੀ ਦਿਖਮਾਉਣੀ ਆ ਵੀ ਪਹਿਲਾਂ ਗੱਡੀ ਸਟਾਰਟ ਹੋਊਗੀ ਫਿਰ ਤੁਹਾਡੀ ਗੱਡੀ ਬਾਰਸ਼ ਹੋ ਜਾਣਾ ਚੰਗਾ ਉਹਨਾਂ ਨੇ ਮੈਨੂੰ ਤਿੰਨ ਚਾਰ ਵਾਰੀ ਕਾਲ ਕੀਤੀ ਮੈਂ ਵੀ ਇਹਨਾਂ ਕਹਿੰਦੇ ਹੁੰਦੇ ਵੀ ਹਾਂ ਯਕੀਨ ਜੇ ਬਣ ਗਿਆ ਵੀ ਚਲੋ ਬਾਕੀ ਇਹਨਾਂ ਨਾਲ ਇਦਾਂ ਦੀ ਗੱਲ ਹੋਈ ਹੋਣੀ ਆ ਤੋ ਫਿਰ ਇਦਾਂ ਹੀ ਮੈਂ ਕੰਮ ਕਰ ਲਈ ਕਿਤੇ ਬਾਅਦ ਦੂ ਨਾਲ ਦੇ ਵੀਰ ਨੂੰ ਮੈਂ ਕਿਹਾ ਮੈਂ ਕਿਹਾ ਵੀਰ ਬੈਂਟਰੀ ਧਰ ਜਾਓ ਠੀਕ ਆ ਮੈਂ ਵੀਰ ਦਾ ਹੀ ਨੰਬਰ ਦਿੱਤਾ ਜਿਹਦੇ ਬੈਟਰੀ ਧਰਨੇ ਗਿਆ ਸੀਗੇ ਮੈਂ ਇਹਦੇ ਬਾਰੇ ਕੰਪਲੇਂਟ ਵਗੈਰਾ ਕੀਤੀ ਹੈ ਵੀ ਹਾਂਜੀ ਮੈਂ ਅੱਜ ਕੰਪਲੇਂਟ ਕੰਪਲੀਟ ਕੀਤੀ ਆ 1930 ਤੇ ਪਰ ਸਾਨੂੰ ਰਿਸਪੌਂਸ ਹਲਦਾ ਕੋਈ ਨਹੀਂ ਆਇਆ ਉਹ ਬਿਜਲੀ ਚੱਲੀ ਜਾਂਦਾ ਵਾਰ-ਵਾਰ ਕੱਟ ਆਉਂਦਾ ਕੋਈ ਨਹੀਂ ਗਿਆ ਕੋਈ ਥਾਣੇ ਤੇ ਨਹੀਂ ਗਿਆ ਨਹੀਂ ਥਾਣੇ ਇਸ ਬਾਰੇ ਥਾਣੇ ਨਹੀਂ ਹਲੇ ਗਏਗਾ ਥਾਣੇ ਰਿਪੋਰਟ ਆਈ ਕਰਾਂਗੇ ਮੈਂ ਇਹ ਦੇਖਿਆ ਮੇਰੇ ਜਦ ਮੈਂ ਉੱਤੇ ਪਹੁੰਚ ਕੇ ਦੇਖਿਆ ਸਾਡੇ ਬੰਦੇ ਨੇ ਵੀ ਅਸੀਂ ਇਕੱਲੇ ਨਹੀਂ ਛੋਟ-ਘੋਟ ਸਾਡੇ ਸ਼ਹਿਰ ਦੇ 5-10 ਬੰਦਿਆਂ ਨਾਲ ਹੋਗੀ ਹੁਣ ਅਸੀਂ ਇਕੱਠੇ ਹੋ ਕੇ ਦੇਖਦੇ ਆ ਜੇ ਤਾਂ ਸਾਈਬਰ ਕੋਈ ਹੱਲ ਕਰਦਾ ਨਹੀਂ ਫਿਰ ਥਾਣੇ ਰਿਪੋਰਟ ਕਰਾਂਗੇ ਠੀਕ ਹਾਂਜੀ ਨਾਮ ਦੱਸੋ ਹਾਂ ਸਸ਼ੀਕਾਲ ਜੀ ਮੇਰਾ ਨਾਮ ਰਜਤ ਖੁੱਲਰ ਆ ਸ਼ਹਿਰ ਸਮਰਾਲਾ ਜੀ ਕੀ ਮਾਮਲਾ ਹੈਗਾ ਜਿਹੜਾ ਹੈਗਾ ਮਾਮਲਾ ਜੀ ਅੱਜ ਸਵੇਰ ਦਾ ਸਮਰਾਲਾ ਕੰਟੀਨ ਆਰਮੀ ਕੰਟੀਨ ਜਿੰਨਾ ਤੋਂ ਆਪਾਂ ਨੂੰ ਫੋਨ ਆਂਦਾ ਆਪਣਾ ਕੰਮ ਹੋਲ ਸੇਲ ਦਾ ਜੀ ਸਟੇਸ਼ਨਰੀ ਦਾ ਤੇ ਕਾਲ ਆਂਦੀ ਹੈ ਵੀ ਸਾਨੂੰ ਇੱਥੇ ਕਾਪੀਜ਼ ਔਰ ਪੈਨ ਚਾਹੀਦੇ ਨੇ ਸਮਰਾਲਾ ਕੰਟੀਨ ਦੇ ਵਿੱਚ ਤੇ ਚਲੋ ਡੀਲ ਹੁੰਦੀ ਏ ਸਾਡੀ ਰਵੀ ਕੁਮਾਰ ਨਾਮ ਤੋਂ ਆਰਮੀ ਦੇ ਜਿਹੜਾ ਬੰਦਾ ਸੀ ਜਿਹਨੇ ਕਾਲ ਕੀਤੀ ਸੀ ਮੈਨੂੰ ਤੇ WhatsApp ਤੇ ਉਹਨਾਂ ਨੇ ਆਪਣਾ ਕਾਰਡ ਵੀ ਭੇਜਿਆ ਸੀ ਜਿੱਥੋਂ ਸਾਨੂੰ ਪ੍ਰੂਫ ਹੋਇਆ ਵੀ ਹਾਂਜੀ ਆਰਮੀ ਦੇ ਕੰਟੀਨ ਤੋਂ ਸਮਰਾਲੇ ਤੋਂ ਬੋਲਦੇ ਆ ਤੇ ਉਹਨਾਂ ਨੇ ਸਾਨੂੰ ਆਰਡਰ ਦਿੱਤਾ ਕਾਪੀਜ਼ ਆ ਜਿਹਦਾ ਬਿੱਲ ਬਣਿਆ ਸੀ 5400 ਰੁਪਏ ਚਲੋ ਜੀ ਅਸੀਂ ਜਾਂਦੇ ਹਾਂ ਕੰਟੀਨ ਉਹਨਾਂ ਨੂੰ ਡਿਲੀਵਰ ਕਰਦੇ ਹਾਂ ਸਮਾਨ ਜਦੋਂ ਅਸੀਂ ਉੱਥੇ ਪਹੁੰਚਦੇ ਆ ਤੇ ਅਸੀਂ ਉਹਨਾਂ ਨੂੰ ਕਾਲ ਕਰਦੇ ਆ ਉਹ ਕਹਿੰਦੇ ਅਸੀਂ ਪੇਮੈਂਟ ਸਾਨੂੰ ਆਨਲਾਈਨ ਕਰਨੀ ਆ ਵੀ RTGS ਕਰਾਣੀ ਕਿਉਂਕਿ ਸਾਡਾ ਮਾਲ ਉਹਨਾਂ ਨੂੰ ਪੱਕਿਆਂ ਚ ਜਾਣਾ GST ਚ ਤੇ ਜਦੋਂ ਉਹਨਾਂ ਨੂੰ ਮਾਲ ਦਿੱਤਾ ਉਹ ਕਹਿੰਦੇ ਵੀ ਅਸੀਂ ਤੁਹਾਨੂੰ ਮਤਲਬ ਕਿ ਪਹਿਲਾਂ ਚੈੱਕ ਕਰਦੇ ਹਾਂ 100 ਰੁਪਿਆ ਪਾ ਕੇ ਵੀ ਜਿਹੜੀ ਪੇਮੈਂਟ ਆ ਤੁਹਾਡੀ ਵੀ ਸਾਨੂੰ ਆਉਂਦੀ ਹੈ ਤਾਂ ਇੱਕ ਮੈਸੇਜ ਆਂਦਾ ਨੰਬਰਾਂ ਹੀ ਵੀ ਮੇਰੇ ਬੈਂਕ ਦੇ ਵਿੱਚ 100 ਰੁਪਿਆ ਆਂਦਾ ਤੇ ਉਸ ਤੋਂ ਬਾਅਦ ਉਹ ਕਹਿੰਦੇ ਨੇ ਵੀ ਚਲੋ ਤੁਹਾਡਾ ਮੈਸੇਜ ਆ ਗਿਆ ਹੁਣ ਅਸੀਂ ਤੁਹਾਡੇ ਬਾਕੀ ਜਿਹੜਾ ਬੈਲੈਂਸ ਹੈ 5300 ਰੁਪਿਆ ਉਹ ਪਾਉਨੇ ਹ ਬਟ 5300 ਨਹੀਂ ਪਾਇਆ ਉਹਨਾਂ ਨੇ 53000 ਪਾਤਾ ਤੇ ਕਹਿੰਦੇ ਗਲਤੀ ਨਾਲ ਪਿਆ ਤੇ ਅਸੀਂ ਕਿ ਚਲੋ ਬੰਦੇ ਤੋਂ ਪੈ ਗਿਆ ਹੁਣ ਗਲਤੀ ਨਾਲ ਆਨਲਾਈਨ ਪੇਮੈਂਟ ਆ ਵੀ ਆਰਮੀ ਦੇ ਬੰਦੇ ਐ ਕਹਿ ਰਹੇ ਨੇ ਵੀ ਗਵਰਨਮੈਂਟ ਦੇ ਅਕਾਊਂਟ ਤੋਂ ਪਾਏ ਅਸੀਂ ਪੈਸੇ ਤਾਂ ਜਦੋਂ ਅਸੀਂ ਚੈੱਕ ਕੀਤਾ ਬੈਂਕ ਦੇ ਵਿੱਚੋਂ ਪੈਸੇ ਆਏ ਨਹੀਂ ਸੀ ਜਦੋਂ ਫਿਰ ਤੋਂ ਅਸੀਂ ਉਹ ਬੰਦੇ ਨੂੰ ਕਾਲ ਕੀਤੀ ਤੇ ਅਸੀਂ ਉਹਨੂੰ ਕਿਹਾ ਵੀ ਤੂੰ ਆਰਮੀ ਕੰਟੀਨ ਤੋਂ ਬਾਹਰ ਆ ਜਾ ਅਸੀਂ ਸਮਰਾਲਾ ਕੰਟੀਨ ਦੇ ਬਾਹਰ ਖੜੇ ਆਂ ਵੀ ਜੋ ਵੀ ਤੂੰ ਹੈ ਸਾਡੇ ਨਾਲ ਆ ਕੇ ਗੱਲ ਕਰ ਜੇ ਤੇਰੀ ਪੇਮੈਂਟ ਸੱਚੀ ਤੁਸੀਂ ਜਿਆਦਾ ਪਾਤੀ ਹੈ ਤਾਂ ਅਸੀਂ ਤੁਹਾਡੇ ਉਹ ਦੇਣਦਾਰ ਆ ਕੋਈ ਨਹੀਂ ਤੁਸੀਂ ਜਿਹੜਾ ਬਾਕੀ ਦਾ ਬਕਾਇਆ ਵਾਪਸ ਲੈ ਲਓ ਪਰ ਜਦੋਂ ਅਸੀਂ ਅੰਦਰ ਜਾ ਕੇ ਗੱਲ ਕੀਤੀ ਬੰਦਾ ਨਾ ਬਾਹਰ ਆਇਆ ਤਾਂ ਉੱਥੇ ਦੇ ਜਿਹੜੇ ਸਮਰਾਲਾ ਕੰਟੀਨ ਦੇ ਬ੍ਰਾਂਚ ਅਸਿਸਟੈਂਟ ਨੇ ਉਹਨਾਂ ਨੇ ਸਾਨੂੰ ਦੱਸਿਆ ਇਸ ਤੋਂ ਪਹਿਲਾਂ ਇੱਥੇ ਦੋ ਫਰੌਡ ਹੋਰ ਹੋਰ ਹੋ ਚੁੱਕੇ ਨੇ ਇੱਕ ਫਰਨੀਚਰ ਵਾਲੇ ਸੀ ਕੋਈ ਇੱਥੇ ਸੌਂਸਪੁਰ ਪਿੰਡਾ ਉੱਥੇ ਦਾ ਪੱਠਾ ਇੱਟਾਂ ਦਾ ਤਾਂ ਉਹਦੇ ਨਾਲ ਵੀ ਸੇਮ ਫਰੌਡ ਹੋ ਚੁੱਕਿਆ ਤੇ ਉਹਨਾਂ ਦਾ ਕਹਿਣਾ ਇਹ ਵੀ ਉਹਨਾਂ ਨੇ ਸਗੋਂ ਉਹਨਾਂ ਨੂੰ ਪੇਮੈਂਟ ਵਾਪਸ ਕਰ ਵੀ ਦਿੱਤੀ ਸੀ ਪਰ ਅਸੀਂ ਹੁਸ਼ਿਆਰੀ ਦਿਖਾਉਂਦੇ ਹੋਏ ਪਹਿਲਾਂ ਇਹ ਫਰੌਡ ਦੀ ਜਿਹੜੀ ਨਿਊ ਸੁਣਦੇ ਹੋਏ ਅਸੀਂ ਆਪਣੇ ਆਪ ਨੂੰ ਸਿਕਿਉਰ ਕੀਤਾ ਤੇ ਸਾਡਾ ਬਚਾਅ ਹੋ ਗਿਆ ਬਟ ਮੈਂ ਲੋਕਾਂ ਨੂੰ ਇੱਕ ਸਨੇਹਾ ਦੇਣਾ ਚਾਹੁੰਦਾ ਵੀ ਅੱਜ ਅਸੀਂ ਬਚ ਗਏ ਆ ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਸੇ ਨੂੰ ਵੀ ਸ਼ਿਕਾਰ ਬਣਾ ਸਕਦੇ ਨੇ ਇਹ ਚੀਜ਼ ਦਾ ਧਿਆਨ ਰੱਖੋ ਕਿ ਕਿ ਇਹ ਲੁੱਟਣ ਵਾਲੇ ਜਿਹੜੇ ਗਰੋਹ ਨੇ ਇਹ ਸੋਸ਼ਲ ਮੀਡੀਆ ਰਾਹੀਂ ਆਪਣਾ ਨੰਬਰ ਚੱਕ ਲੈਂਦੇ ਨੇ ਕਿਉਂਕਿ ਪੇਜਾਂ ਦੇ ਆਪਾਂ ਆਪਣੀ ਐਡ ਵਗੈਰਾ ਪਾਉਂਦੇ ਆ ਦੁਕਾਨ ਦੀ ਜਾਂ ਕਿਸੇ ਰਾਹੀਂ ਪਾਉਂਦੇ ਆ ਇਹ ਉੱਥੋਂ ਨੰਬਰ ਚੱਕ ਕੇ ਆਪਣੇ ਨਾਲ ਫਰੋਡ ਕਰਦੇ ਨੇ ਜੇ ਗੱਲ ਕਰੀਏ ਇਹਦੀ ਸ਼ਿਕਾਇਤ ਤੁਸੀਂ ਕਿਸੇ ਨੂੰ ਕੀਤੀ ਆ ਹੁਣ ਤੱਕ ਜੀ ਜੀ ਹਾਂ ਜੀ ਅਸੀਂ ਸਾਈਬਰ ਕ੍ਰਾਈਮ ਵਾਲਿਆਂ ਨੂੰ ਬਾਰਤੋ-ਬਾਰ ਫੋਨ ਕਰ ਰਹੇ ਪਰ ਉਹਨਾਂ ਦਾ ਬਿਜ਼ੀ ਆ ਰਿਹਾ ਫੋਨ ਜਿਸ ਤਰ੍ਹਾਂ ਹੀ ਉਹਨਾਂ ਨਾਲ ਗੱਲ ਹੁੰਦੀ ਹੈ ਤੇ ਉਹਨਾਂ ਨੂੰ ਅਸੀਂ ਅਸੀਂ ਰਿਪੋਰਟ ਐਫ ਆਈ ਆਰ ਕਰਾਵਾਂਗੇ ਜਿਹੜਾ ਇਨਸਾਨ ਤੁਹਾਨੂੰ ਫੋਨ ਕਰਦਾ ਸੀ ਆਪਣੇ ਆਪ ਨੂੰ ਕੀ ਦੱਸ ਰਿਹਾ ਸੀ ਉਹ ਆਪਣੇ ਆਪ ਨੂੰ ਆਰਮੀ ਦਾ ਪਰਸਨ ਦੱਸਦਾ ਸੀ ਜੀ ਉਹਨੇ ਆਪਣਾ ਨਾਮ ਸੰਜੇ ਸਿੰਘ ਇੱਕ ਰਵੀ ਕੁਮਾਰ ਦੋ ਜਣਿਆਂ ਨੇ ਆਪਣੇ ਦੋ ਨੰਬਰੋਂ ਅਲੱਗ-ਅਲੱਗ ਤੋਂ ਕਾਲ ਕੀਤੀ ਸੀ ਬਕਾਇਦਾ ਉਹਨਾਂ ਨੇ ਆਪਣਾ ਕਾਰਡ ਭੇਜਿਆ ਆਰਮੀ ਦਾ ਉਹ ਅਸੀਂ ਤੁਹਾਨੂੰ ਜਿਹੜਾ ਹੈ ਸਾਰੇ ਪ੍ਰੂਫ ਦਵਾਵਾਂਗੇ ਠੀਕ ਹਾਂਜੀ ਸਰ ਕੀ ਨਾਮ ਆ ਕਿੱਥੇ ਦੇ ਰਹਿਣ ਵਾਲੇ ਸੀ ਘਟਨਾ ਵਾਪਰੀ ਆ ਮੇਰਾ ਨਾਮ ਕਮਲਬੀਰ ਜੀ ਮੈਂ ਦਿਆਲਪੁਰ ਦਾ ਰਹਿਣ ਵਾਲਾ ਹਾਂ ਮੇਰੇ ਨਾਲ ਘਟਨਾ ਮੈਨੂੰ 2 ਘੰਟੇ ਪਹਿਲਾਂ ਫੋਨ ਆਇਆ ਵੀ ਸਾਡੀ ਗੱਡੀ ਦੀ ਬੈਟਰੀ ਖਰਾਬ ਆ ਬੈਟਰੀ ਰੱਖਣੀ ਆ ਤੁਸੀਂ ਕਿੱਥੋਂ ਫੋਨ ਆਇਆ ਉਹ ਦੇਖੋ ਉਹਨੇ ਸਮਰਾਲੇ ਕੰਡੀਨ ਦਾ ਐਡਰੈਸ ਦਿੱਤਾ ਹੀ ਮੈਨੂੰ ਆਰਮੀ ਦਾ ਨੰਬਰ ਉਹਨੂੰ WhatsApp ਕਾਲ ਤੇ ਆਈ ਸੀਗੀ ਤੇ ਆ ਨੰਬਰ ਵੀ ਉਹਨਾਂ ਦਾ ਸੀਗਾ ਮੈਨੂੰ ਆਇਆ ਠੀਕ ਆ ਚਲੋ ਮੈਂ ਉਹਨਾਂ ਨੇ ਕਿਹਾ ਭਾਈ ਮੈਂ ਕੋਈ ਨਾ ਤੁਹਾਡਾ ਹੱਲ ਕਰ ਦਿੰਦਾ ਮੈਂ ਐਕਚੁਅਲੀ ਸੀਗਾ ਬਾਹਰ ਕੰਮ ਕਰਦਾ ਸੀਗਾ ਚਲੋ ਮੈਂ ਆਪਣੇ ਨਾਲ ਦੇ ਬੰਦੇ ਨੂੰ ਕਿਹਾ ਵੀ ਤੁਸੀਂ ਆ ਕੇ ਇਹਦਾ ਬੰਦੇ ਦਾ ਬੈਂਟਰੀ ਧਰ ਜਾਓ ਠੀਕ ਹੈ ਚਲੋ ਉਹ ਵੀਰ ਬੈਂਟਰੀ ਧਰਨ ਗਿਆ ਜਦ ਨੂੰ ਉਹ ਬੰਦੇ ਨੇ ਪੇਮੈਂਟ ਮੇਰੇ ਫੇਕ ਅਕਾਊਂਟ ਚ ਪਾਤੀ ਜਿਹਦੇ ਵਿੱਚ ਉਹਨਾਂ ਦਾ ਟੈਸਟ ਮੈਸੇਜ ਆਇਆ ਜਿਹਦੇ ਵਿੱਚ 3000 ਰੁਪਏ ਉਹਨਾਂ ਨੇ ਪਹਿਲਾਂ ਜੀਗਾ ਕੀਤਾ ਤੇ 2600 ਕਰਨੇ 26000 ਦਾ ਜਾਨੀ ਇੱਕ 700 ਦੇਤਾ ਮੈਨੂੰ ਵੀ ਮੈਂ 26000 ਰੁਪਏ ਤੁਹਾਡੇ ਅਕਾਊਂਟ ਚ ਪਾਦਾ ਤੇ ਮੈਂ ਉਹੀ ਜਾਣੇ ਅਣਜਾਣੇ ਜਿਵੇਂ ਕਹਿੰਦੇ ਗਲਤੀ ਹੋ ਜਾਂਦੀ ਆ ਮੈਂ ਦੇਖਿਆ ਤੇ ਦੇਖਦੀ ਸਾਰੇ ਮੈਂ ਉਹਨੇ ਵਾਪਸ ਕੀ ਪੈਸੇ ਜਿਹੜੇ ਸੀਗੇ ਉਹਨਾਂ ਦੇ ਆਪਣੇ ਰਿਫੰਡ ਕਰਤੇ ਜਿੰਨੇ ਮੈਂ ਆਪਣੇ ਘੱਟ ਕੇ ਪੈਸੇ 2600 ਰੁਪਏ ਤੇ ਉਸ ਤੋਂ ਬਾਅਦ ਜਦੋਂ ਮੈਂ ਦੇਖਿਆ ਮੇਰੇ ਅਕਾਊਂਟ 'ਚ ਪੈਸੇ ਉਹਨਾਂ ਦੇ ਆਏ ਨਹੀਂ ਸੀਗੇ ਜਿਹੜੀ ਉਹਨਾਂ ਨੇ ਐਨਫਟੀ ਕੀਤੀ ਸੀ ਨਾ ਮੈਨੂੰ ਮੈਸੇਜ ਆਇਆ ਸੀਗਾ ਚਲੋ ਜਦੋਂ ਮੇਰਾ ਵੀਰ ਆਉਤੇ ਪਹੁੰਚਿਆ ਉਹਨੇ ਦੇਖਿਆ ਵੀ ਤੁਹਾਡਾ ਨਾ ਪ੍ਰੋਬਲ ਹੋ ਗਿਆ ਵੀ ਤੁਸੀਂ ਸਾਈਬਰ ਤੇ ਉੱਥੇ ਕਰੋ ਚਲੋ ਅਸੀਂ ਵੀ 19 20 ਤੇ ਹਾਂ 19 30 ਤੇ ਸੌਰੀ ਅਸੀਂ ਕੀ ਕੀਤੀ ਉੱਥੇ ਕੰਪਲੀਟ ਉੱਥੇ ਕਿਸੇ ਦਾ ਰਿਸਪੌਂਸ ਨਹੀਂ ਆਏਗਾ ਅਸੀਂ ਬਾਰ-ਬਾਰ ਕੋਸ਼ਿਸ਼ ਕੀਤੀ ਓ ਟੋ ਟੋ ਕਾ ਨਹੀਂ ਤਾਂ 50 ਵਾਰੀ ਦੇਖ ਲਿਆਣਾ ਪਰ ਉੱਤੇ ਕੋਈ ਰਿਸਪੌਂਸ ਨਹੀਂ ਆਏਗਾ। ਇਹੀ ਉਮੀਦ ਕਰਦੇ ਹਾਂ ਸਾਡੀ ਸੁਣਵਾਈ ਕੀਤੀ ਜਾਵੇ ਜੀ ਜੋ ਸਾਡੇ ਤੇ ਹੈ ਕਿ ਤੁਹਾਨੂੰ ਵੀ ਪੈਸੇ ਗਲਤੀ ਨਾਲ ਪੈ ਗਏ ਮੇਰੇ ਤੋਂ। ਹਾਂ ਜੀ ਉਹਨਾਂ ਨੇ ਕੀ ਕੀਤਾ ਬੈਂਟਿਚ 5500 ਦੀ ਸੀਗੀ ਤੇ ਉਹਨਾਂ ਨੇ 3000 ਰੁਪਏ ਕੇਰਾ ਪਾਤਾ 2600 ਬਾਕੀ ਰਹਿ ਗਿਆ ਜਿਹੜਾ ਉਹਨਾਂ ਨੇ 26000 ਪਾਤਾ। ਫੇਕ ਜਿਵੇਂ ਕਹਿਣ ਦਾ ਵਾ ਬਿ ਚਲੋ ਅਸੀਂ ਕਹਿੰਦੇ ਵੀ ਉਹਨੇ QR ਕੋਡ ਭੇਜਿਆ ਸਾਨੂੰ ਵੀ ਸਾਡੀ ਵੀ ਮੇਰੀ ਨੌਕਰੀਆਂ ਸਵਾਲ ਆ ਵੀ ਮੈਂ ਆਰਮੀ ਜਾ ਚਲੋ ਅਸੀਂ ਵੀ ਆਰਮੀ ਦੇ ਨਾਂ ਨੂੰ ਯਕੀਨ ਕਰਕੇ ਚਲੋ ਦੇਸ਼ ਦੇ ਦੇਸ਼ ਲਈ ਕੰਮ ਉਦਾਂ ਹੀ ਮੈਂ ਜੇ ਆਪਣੇ ਪੈਸੇ ਕੱਟ ਕੇ ਬਾਕੀ ਉਹਨਾਂ ਦੇ ਰਿਫੰਡ ਕਰਤੇ ਚਲੋ ਜਦੋਂ ਮੈਂ ਦੇਖਿਆ ਤਾਂ ਉਹ ਇਹ ਸੀਗਾ ਫਰਾਡ ਉਸ ਤੋਂ ਮੁੜ ਕੇ ਕਾਲ ਨਹੀਂ ਕੀਤੀ ਉਹਨੂੰ ਕੀਤੀ ਹੀ ਕਾਲ ਕੀਤੀ ਆ ਉਹਨਾਂ ਨੂੰ ਇਹ ਕਿਉਂ ਕਰ ਮੈਨੂੰ ਕਿਊ ਆਰ ਕੋਡ ਭੇਜ ਦਿਓ ਆਪਣਾ ਵੀ ਮਤਲਬ ਆਪਣਾ ਬਾਰ ਕੋਡ ਭੇਜੋ ਮੈਂ ਤੁਹਾਨੂੰ ਵਾਪਸ ਕਰ ਦਿੰਨਾ ਚਾਚੇ ਜੀ ਕਿਵੇਂ ਲਿੱਤਾ ਉਹਨਾਂ ਨੇ ਤੁਹਾਨੂੰ ਚਾਚੇ ਜੀ ਇਹੀ ਕਿਹਾ ਸੀ ਕਿ ਉਹਨਾਂ ਨੇ ਗੱਲੇ ਨਹੀਂ ਕਲੀਅਰ ਜਿ ਸਪਸ਼ਟ ਕੀਤੀ ਮੈਂ ਇੱਕ 1% ਡਾਊਟ ਹੋਇਆ ਵੀ ਹਾਂ ਇਹ ਮੇਰੇ ਨਾਲ ਪ੍ਰੋਬਲਮ ਹੋ ਰਿਹਾ ਉਹਨਾਂ ਨੇ ਕਿਹਾ ਹੀ ਸਿੱਧਾ ਹੀ ਵੀ ਸਾਡੀ ਇੱਥੇ ਗੱਡੀ ਖੜੀਆ ਕੰਟੀਨ ਚ ਸਮਰਾਲੀ ਕੰਟੀਨ ਦਾ ਨਾਮ ਲੱਤਾ ਉਹਨਾਂ ਨੇ ਠੀਕ ਆ ਵੀ ਇਦਾਂ ਕਰਕੇ ਗੱਡੀ ਆ ਇਹਦੇ ਪੈਸੇ ਦਾ ਕੰਮ ਵੀ ਕਰਾਉਣਾ ਇਹਦਾ ਪਾਇਆ ਇਹ ਬੈਟਰੀ ਪਹਿਲਾਂ ਖਰਾਬ ਆ ਵੀ ਬੈਟਰੀ ਵੀ ਦਿਖਮਾਉਣੀ ਆ ਵੀ ਪਹਿਲਾਂ ਗੱਡੀ ਸਟਾਰਟ ਹੋਊਗੀ ਫਿਰ ਥੋਡੀ ਗੱਡੀ ਵਰਕਸ਼ਾਪ ਜਾਂ ਚੰਗਾ ਉਹਨਾਂ ਨੇ ਮੈਨੂੰ ਤਿੰਨ ਚਾਰ ਵਾਰੀ ਕਾਲ ਕੀਤੀ ਮੈਂ ਵੀ ਇਹਨਾਂ ਕਹਿੰਦੇ ਹੁੰਦੇ ਵੀ ਹਾਂ ਯਕੀਨ ਜੇ ਬਣ ਗਿਆ ਵੀ ਚਲੋ ਬਾਕੀ ਇਹਨਾਂ ਨਾਲ ਇਦਾਂ ਦੀ ਗੱਲ ਹੋਈ ਹੋਣੀ ਆ ਤੋ ਫਿਰ ਇਦਾਂ ਹੀ ਮੈਂ ਕੰਮ ਕਰ ਲਈ ਕਿਤੇ ਬਾਹਰ ਦੂਜੀ ਵਰਕਸ਼ਾਪ ਚ ਗਿਆ ਸੀਗਾ ਨਾਲ ਦੇ ਵੀਰ ਨੂੰ ਮੈਂ ਕਿਹਾ ਮੈਂ ਕਿਹਾ ਵੀਰ ਬੈਟਰੀ ਤੇ ਤੜ ਜਾਓ ਠੀਕ ਆ ਮੈਂ ਵੀਰ ਦਾ ਹੀ ਨੰਬਰ ਦਿੱਤਾ ਜਿਹੜੇ ਬੈਟਰੀ ਧਰਨੇ ਗਏ ਸੀਗੇ ਮੈਂ ਇਹਦੇ ਬਾਰੇ ਕੰਪਲੇਨਟ ਵਗੈਰਾ ਕੀਤੀ ਆ ਵੀ ਹਾਂਜੀ ਮੈਂ ਬਾਅਦ ਕੰਪਲੇਨਟ ਕੰਪਲੀਟ ਕੀਤੀ ਆ 1930 ਤੇ ਪਰ ਸਾਨੂੰ ਰਿਸਪੌਂਸ ਹਲਦਾ ਕੋਈ ਨਹੀਂ ਆਇਆ ਉਹ ਬੀਜੀ ਚੱਲੀ ਜਾਂਦਾ ਵਾਰ-ਵਾਰ ਕੱਟ ਕੋਈ ਨਹੀਂ ਗਿਆ ਕੋਈ ਥਾਣੇ ਤਾਂ ਨਹੀਂ ਗਿਆ ਨਹੀਂ ਥਾਣੇ ਇਸ ਬਾਰੇ ਥਾਣੇ ਨਹੀਂ ਹਲੇ ਗਏਗਾ ਥਾਣੇ ਰਿਪੋਰਟ ਅਸੀਂ ਕਰਾਂਗੇ ਮੈਂ ਇਹ ਦੇਖਿਆ ਮੇਰੇ ਜਦ ਮੈਂ ਉੱਤੇ ਪਹੁੰਚ ਕੇ ਦੇਖਿਆ ਸਾਡੇ ਬੰਦੇ ਨਹੀਂ ਵੀ ਅਸੀਂ ਇਕੱਲੇ ਨਹੀਂ ਟਟ-ਗੋਟ ਸਾਡੇ ਸ਼ਹਿਰ ਦੇ 5-10 ਬੰਦਿਆਂ ਨਾਲ ਹੋ ਗਈ ਹੁਣ ਅਸੀਂ ਇਕੱਠੇ ਹੋ ਕੇ ਦੇਖਦੇ ਆ ਜੇ ਤਾਂ ਸਾਈਬਰ ਕੋਈ ਹੱਲ ਕਰਦਾ ਨਹੀਂ ਵੀ ਥਾ ਹਾਂਜੀ ਨਾਮ ਦੱਸੋ ਹਾਂ ਸਸ਼ੀਕਲ ਜੀ ਮੇਰਾ ਨਾਮ ਰਜਤ ਖੁੱਲਰ ਹੈ ਸ਼ਹਿਰ ਸਮਰਾਲਾ ਜੀ ਕੀ ਮਾਮਲਾ ਹੈਗਾ ਜਿਹੜਾ ਹੈਗਾ ਮਾਮਲਾ ਜੀ ਅੱਜ ਸਵੇਰ ਦਾ ਸਮਰਾਲਾ ਕੰਟੀਨ ਆਰਮੀ ਕੰਟੀਨ ਜਿੰਨਾ ਤੋਂ ਆਪਾਂ ਨੂੰ ਫੋਨ ਆਂਦਾ ਆਪਣਾ ਕੰਮ ਹੋਲ ਸੇਲ ਦਾ ਜੀ ਸਟੇਸ਼ਨਰੀ ਦਾ ਤੇ ਕਾਲ ਆਂਦੀ ਹੈ ਵੀ ਸਾਨੂੰ ਇੱਥੇ ਕਾਪੀਜ਼ ਔਰ ਪੈਨ ਚਾਹੀਦੇ ਨੇ ਸਮਰਾਲਾ ਕੰਟੀਨ ਦੇ ਵਿੱਚ ਤੇ ਚਲੋ ਡੀਲ ਹੁੰਦੀ ਹੈ ਸਾਡੀ ਰਵੀ ਕੁਮਾਰ ਨਾਮ ਤੋਂ ਆਰਮੀ ਦੇ ਜਿਹੜਾ ਬੰਦਾ ਸੀ ਜਿਹਨੇ ਕਾਲ ਕੀਤੀ ਸੀ ਮੈਨੂੰ ਤੇ whatsapp ਤੇ ਉਹਨਾਂ ਨੇ ਆਪਣਾ ਕਾਰਡ ਵੀ ਭੇਜਿਆ ਸੀ ਜਿੱਥੋਂ ਸਾਨੂੰ ਪ੍ਰੂਫ ਹੋਇਆ ਵੀ ਹਾਂਜੀ ਆਰਮੀ ਦੇ ਕੰਟੀਨ ਤੋਂ ਸਮਰਾਲੇ ਤੋਂ ਬੋਲਦੇ ਆ ਤੇ ਉਹਨਾਂ ਨੇ ਸਾਨੂੰ ਆਰਡਰ ਦਿੱਤਾ ਕਾਪੀਜ਼ ਆ ਜਿਹਦਾ ਬਿੱਲ ਬਣਿਆ ਸੀ 5400 ਰੁਪਏ ਚਲੋ ਜੀ ਅਸੀਂ ਜਾਂਦੇ ਆ ਕੰਟੀਨ ਉਹਨਾਂ ਨੂੰ ਡਿਲੀਵਰ ਕਰਦੇ ਆ ਸਮਾਨ ਜਦੋਂ ਅਸੀਂ ਉੱਥੇ ਪਹੁੰਚਦੇ ਆ ਤੇ ਅਸੀਂ ਉਹਨਾਂ ਨੂੰ ਕਾਲ ਕਰਦੇ ਆ ਕਹਿੰਦੇ ਅਸੀਂ ਪੇਮੈਂਟ ਤੁਹਾਨੂੰ ਆਨਲਾਈਨ ਕਰਨੀ ਆ ਵੀ rtgs ਕਰਾਣੀ ਕਿਉਂਕਿ ਸਾਡਾ ਮਾਲ ਉਹਨਾਂ ਨੂੰ ਪੱਕਿਆਂ ਚ ਜਾਣਾ gst ਚ ਤੇ ਜਦੋਂ ਉਹਨਾਂ ਨੂੰ ਮਾਲ ਦਿੱਤਾ ਉਹ ਕਹਿੰਦੇ ਵੀ ਅਸੀਂ ਤੁਹਾਨੂੰ ਮਤਲਬ ਕਿ ਪਹਿਲਾਂ ਚੈੱਕ ਕਰਦੇ ਆ 100 ਰੁਪਿਆ ਪਾ ਕੇ ਵੀ ਜਿਹੜੀ ਪੇਮੈਂਟ ਆ ਤੁਹਾਡੀ ਵੀ ਸਾਨੂੰ ਆਉਂਦੀ ਹੈ ਤਾਂ ਇੱਕ ਮੈਸੇਜ ਆਂਦਾ ਨੰਬਰ ਰਾਹੀਂ ਵੀ ਮੇਰੇ ਬੈਂਕ ਦੇ ਵਿੱਚ 100 ਰੁਪਏ ਆਂਦਾ ਤੇ ਉਸ ਤੋਂ ਬਾਅਦ ਉਹ ਕਹਿੰਦੇ ਨੇ ਵੀ ਚਲੋ ਤੁਹਾਡਾ ਮੈਸੇਜ ਆ ਗਿਆ ਹੁਣ ਅਸੀਂ ਤੁਹਾਡੇ ਬਾਕੀ ਜਿਹੜਾ ਬੈਲੈਂਸ ਹੈ 5300 ਰੁਪਏ ਉਹ ਪਾਉਨੇ ਆ ਬਟ 5300 ਨਹੀਂ ਪਾਇਆ ਉਹਨਾਂ ਨੇ 53000 ਪਾਤਾ ਤੇ ਕਹਿੰਦੇ ਗਲਤੀ ਨਾਲ ਪਿਆ ਤੇ ਅਸੀਂ ਕਿ ਚਲੋ ਬੰਦੇ ਤੋਂ ਪੈ ਗਿਆ ਹੋਣਾ ਗਲਤੀ ਨਾਲ ਆਨਲਾਈਨ ਪੇਮੈਂਟ ਆ ਵੀ ਆਰਮੀ ਦੇ ਬੰਦੇ ਐ ਕਹਿ ਰਹੇ ਨੇ ਵੀ ਗਵਰਨਮੈਂਟ ਦੇ ਅਕਾਊਂਟ ਤੋਂ ਪਾਏ ਆ ਅਸੀਂ ਪੈਸੇ ਤਾਂ ਜਦੋਂ ਅਸੀਂ